He is ਬਣਨ ਤਾਂ ਚਲੋ ਮਹਾਰਾਜ ਨੇ ਬਣਾਇਆ ਉਹਨੂੰ। ਐਂਡ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ, ਸਾਨੂੰ ਪ੍ਰਾਊਡ ਫੀਲ ਹੋ ਰਿਹਾ ਐਂਡ ਪ੍ਰਾਊਡ ਮੂਮੈਂਟ ਫੋਰ ਸਾਡੀ ਸਾਰੀ ਪੰਜਾਬ, ਪੰਜਾਬੀਅਤ ਦਾ, ਜੋ ਟਰੋਫੀ ਆਈ ਹੈ, ਟਰੋਫੀ ਆਪਣੇ ਘਰ ਆਪਣੇ ਪੰਜਾਬ ਆਈ ਹੈ। ਸੋ ਇੰਡੀਆ ਤੋਂ ਬਾਅਦ ਜੋ ਇੱਥੇ ਆਈ ਹੈ, ਸੋ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ, ਬਹੁਤ ਪ੍ਰਾਊਡ ਮੂਮੈਂਟ ਹੈ ਸਰ।
ਕਿਸ ਤਰ੍ਹਾਂ ਦਾ ਗਿਫਟ ਦਿੱਤਾ ਗਿਆ ਹੈਗਾ ਅਭਿਸ਼ੇਕ ਦਾ? ਕਿਸ ਤਰ੍ਹਾਂ ਤੁਹਾਡੇ ਨਾਲ ਇਸ ਤੋਂ ਪਹਿਲਾਂ ਜਿਹੜਾ ਅਹ, ਜਿਹੜਾ ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਜਾਂ ਉਹਨਾਂ ਦੀ ਸਿਸਟਰ ਉਹਨਾਂ ਦੀ ਸਿਸਟਰ ਨਾਲ ਅਭਿਸ਼ੇਕ ਦੀ, ਜਾਂ ਅਹ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ?
ਇਹ ਗਿਫਟ ਹੀ ਸੀ। ਜੀ। ਜੀ ਬਾਈ, ਸਾਨੂੰ ਆਇਆ ਕਿ ਉਹਨੇ ਸਭ ਤੋਂ ਪਹਿਲਾਂ ਹੀ ਪੁੱਛਿਆ ਤੈਨੂੰ ਗਿਫਟ ਕੀ ਚਾਹੀਦਾ, ਐਂਡ ਕੋਮਲ ਨੇ ਆ ਕੋਮਲ ਸੈਡ ਕਿ ਮੈਨੂੰ ਨਾ ਟਰੋਫੀ ਚਾਹੀਦੀ ਹੈ, ਤੇ ਟਰੋਫੀ ਆਈ ਹੈ ਐਂਡ ਬਹੁਤ ਵੱਡਾ ਗਿਫਟ ਆ ਸਾਡੇ ਵਾਸਤੇ ਸੱਚੀ। ਉਹ ਲਿਟਰਲੀ ਉਹ ਸਾਡਾ ਗਿਫਟ ਹੀ ਹੈ, ਅਸੀਂ ਉਹ ਮੰਗਿਆ ਸੀ ਤੇ ਉਹਨੇ ਪੂਰਾ ਏਸ਼ੀਆ ਕੱਪ ਦਾ ਲੈ ਕੇ ਦਿੱਤਾ ਸਾਨੂੰ।
ਤੇ ਕੋਮਲ ਤੇ ਤੁਹਾਡਾ ਆਪਸ ਦਾ ਰਿਸ਼ਤਾ ਕਿੱਥੋਂ ਸ਼ੁਰੂ ਹੋਇਆ, ਥੋੜਾ ਇਹ ਵੀ ਦੱਸ ਦਿਓ ਅਹ, ਲਵਿਸ਼, ਵੀ ਕਿੱਥੋਂ Ludhiana, ਕਿੱਥੇ ਅੰਮ੍ਰਿਤਸਰ, ਇੱਕ ਬਾਰਡਰ, ਇੱਕ ਇੰਡਸਟਰੀਅਲ ਸਿਟੀ ਤੇ ਤੁਸੀਂ ਮਿਲੇ, ਤੇ ਫਿਰ ਉਹ ਤੁਸੀਂ ਸਿੱਖ ਫੈਮਿਲੀ ਹੋ, ਹਿੰਦੂ ਫੈਮਿਲੀ, ਕਿਸ ਤਰ੍ਹਾਂ ਦਾ ਵਿਚਾਰ ਜਿਹੜੇ?
ਹਾਂਜੀ ਬਾਈ ਜੀ। ਜੀ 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 ਬਾਈ, ਇੱਦਾਂ ਦਾ ਚਲੋ ਸਿੱਖ ਹਿੰਦੂ ਵਾਲਾ ਕੋਈ ਸੀਨ ਨਹੀਂ ਬਾਈ ਜੀ। ਤੇ ਅਸੀਂ ਮਿਲੇ ਸੀ ਵਨ ਆਫ ਆਰ ਕਹਿੰਦੇ closest friend, now she is my sister. So ਅਸੀਂ ਉਹਦੇ ਕਰਕੇ ਇੱਕ ਜਗ੍ਹਾ 'ਤੇ ਪਾਰਟੀ 'ਤੇ ਮਿਲੇ ਸੀ, ਸੋ ਇੰਟਰੈਕਟ ਕਰਿਆ, ਮਿਲੇ ਅਸੀਂ ਗਿਲੇ ਵਧੀਆ ਤਰੀਕੇ ਨਾਲ। ਸੋ ਸੋਸ਼ਲ ਮੀਡੀਆ 'ਤੇ ਉਸ ਤੋਂ ਬਾਅਦ ਇੰਨਾ ਕੁ ਜ਼ਿਆਦਾ ਇੱਕ ਦੂਜੇ ਵਾਸਤੇ ਹੋ ਗਏ, ਸੋ ਉਹੀ ਗੱਲ ਨਾ ਉਹ ਮੇਰੇ ਤੋਂ ਬਗੈਰ ਨਾ ਮੈਂ ਉਹ ਤੋਂ ਬਗੈਰ।
ਤੇ ਹੁਣ ਕਦੋਂ ਜਿਹੜਾ ਹੈਗਾ ਤੁਹਾਡੀ ਮੈਰਿਜ ਦਾ ਫੰਕਸ਼ਨ ਕਿੱਥੇ ਹੋ ਰਿਹਾ ਤੇ ਘਰੇ ਕੀ ਕੀ ਫੰਕਸ਼ਨ ਹੋ ਰਹੇ ਨੇ ਅੱਜ ਦੇ ਕੀ ਕੀ?
ਸੋ ਐਵਰੀ ਡੇਜ਼ ਬਸ ਫੰਕਸ਼ਨ ਚੱਲ ਹੀ ਰਿਹਾ, ਤੁਸੀਂ ਆਏ ਹੋ, ਤੁਸੀਂ ਦੇਖਿਆ ਹੀ ਆ। ਸੋ ਪੂਰਾ ਦਿਨ ਪੂਰਾ ਦਿਨ ਫੰਕਸ਼ਨ ਦਾ ਹੀ ਆ ਮਾਹੌਲ, ਸ਼ਗਨਾਂ ਦਾ ਘਰ ਹੁੰਦਾ ਭਾਜੀ, ਇਹ ਸ਼ਗ ਫੰਕਸ਼ਨ ਦਾ ਮੁੱਕਦਾ ਨਹੀਂ।
ਅ- ਅ- ਅੱਜ ਕਿਹੜੀ ਸੈਰਾਮਨੀ ਹੋ ਰਹੀ ਹੈ ਫਿਰ?
ਅੱਜ ਜੀ ਸਾਡੀ ਸ- ਹਲਦੀ ਹੈ ਜੀ, ਅੱਜ ਸਾਡੀ ਹਲਦੀ ਮਹਿੰਦੀ ਹੈ।
ਤੇ ਰਾਤ ਦਾ ਫੰਕਸ਼ਨ ਸੀ, ਕੌਣ ਕੌਣ ਰਾਤ ਆਇਆ ਹੋਇਆ ਸੀ, ਕਿਸ ਤਰ੍ਹਾਂ ਲੱਗ ਰਿਹਾ ਸੀ ਜਦੋਂ ਤੁਸੀਂ ਵੀ ਇੱਕ ਜਿਹੜਾ ਹੈਗਾ ਇਹ- ਇਹ ਜਿਹੜਾ ਲੋਕਾਂ ਨਾਲ ਘਿਰੇ ਹੋਏ ਸੀ?
ਐਂਡ
ਸਭ ਤੋਂ ਵੱਡੀ ਗੱਲ ਆ, ਪੂਰੇ ਨੈਸ਼ਨਲ ਲੈਵਲ ਤੇ ਅਗਲਾ ਦੇ- ਦੇਖ ਰਿਹਾ ਸੀ ਅਭਿਸ਼ੇਕ ਦੀ ਸਿਸਟਰ ਦੀ ਉਹ ਹੋ ਰਹੀ ਆ, ਤੇ ਤੇ ਤੁਹਾਨੂੰ ਵੀ ਜ਼ਿਆ- ਸਭ ਤੋਂ ਜ਼ਿਆਦਾ ਪਹਿਲ ਤੁਹਾਨੂੰ ਦਿੱਤੀ ਜਾ ਰਹੀ ਸੀ।
ਹਾਂਜੀ। ਹਾਂਜੀ। ਜੀ ਬਾਈ, ਜੀ ਬਾਈ, ਬਾਈ ਪਹਿਲਾਂ ਸਭ ਤੋਂ ਪਹਿਲਾਂ ਮੇਰੀ ਪਹਿਲ ਆਈ ਉਹਨਾਂ 'ਤੇ ਸੀਗੀ ਜਿਹੜੇ ਸੈਲੀਬ੍ਰਿਟੀਜ਼ ਆਏ ਹੋਏ ਸੀ, ਜਿਹਨੇ ਸੈਲੀਬ੍ਰਿਟੀਜ਼ ਨੂੰ ਦੇਖਣਾ ਸੀ ਸਾਰਾ ਕੁਛ ਹੈ ਨਾ। ਸੋ ਉਹਨਾਂ ਦੀ ਪ੍ਰਾਇਓਰਟੀ ਅਤੇ ਉਹਨਾਂ ਦੀ ਸਿਕਿਉਰਿਟੀ ਹੈ ਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਅਤੇ ਰਹੀ ਗੱਲ ਉਹਨਾਂ ਨੇ ਜੋ ਮੇਰਾ ਮਾਣ ਸਤਿਕਾਰ ਦਿੱਤਾ ਜਾਂ ਜੋ ਮੈਨੂੰ ਉਹੀ ਗੱਲ ਫਿਰ ਦੁਬਾਰਾ ਤੋਂ ਮੈਨੂੰ ਜੋ ਪ੍ਰਾਊਡ ਅਤੇ ਮੈਨੂੰ ਜਿੱਥੇ ਲਿਆ ਕੇ ਖੜ੍ਹਾ ਕਰਿਆ, thanks to them ਭਾਜੀ।
ਕੌਣ ਕੌਣ ਆਏ ਸੀ ਰਾਤ ਤੁਹਾਡੇ ਜਿਹੜੇ?
ਸੋ ਯੁਵਰਾਜ ਸਿੰਘ ਹੋ ਗਿਆ ਭਾਜੀ, ਕਹਿੰਦੇ ਅਭਿਸ਼ੇਕ ਚਲੋ ਹੈ ਨਾ, ਕਰਨ ਔ ਕਰਨ ਔਜਲੇ ਦਾ ਟੀਮ ਮੈਂਬਰ ਸੀ, ਵਿਰਾਟ ਕੋਹਲੀ ਦੇ ਕਹਿੰਦੇ ਆਪਣਾ ਜੀ ਐਮ ਸੀਗੇ, ਸੋ ਦੂਸਰਾ ਅਰਜਨ ਢਿੱਲੋਂ ਐਂਡ ਕੀ Jassi Gill, Hobby Dhaliwal, so many of them, Babbal Rai.
ਤੇ ਜਿਸ ਤਰ੍ਹਾਂ ਕਿਸ ਤਰ੍ਹਾਂ ਦਾ ਜਦੋਂ ਕੋਈ ਬੰਦਾ ਸਟਾਰ ਬਣ ਜਾਂਦਾ, ਦੇਖੋ ਅਭਿਸ਼ੇਕ ਪਹਿਲਾਂ ਇੱਕ ਮੁਲਾਕਾਤ ਹੁੰਦੀ ਸੀ ਤੁਹਾਡੀ ਤੇ ਹੁਣ ਹੋਈ ਆ, ਕੀ ਕੋਈ ਡਿਫਰੈਂਸ ਲੱਗਿਆ ਜਾਂ ਕੁਝ ਸੁਭਾਅ ਦੇ ਵਿੱਚ ਥੋੜਾ ਜਿਹਾ ਫਰਕ ਜਦੋਂ ਲੱਗਦਾ ਕੁਝ ਪਿਆ ਜਾਂ ਵੀ ਉਸੇ ਤਰ੍ਹਾਂ ਦਾ ਵੀ?
ਹੂੰ ਨਹੀਂ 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 he is such a down to earth ਬੰਦਾ ਭਾਜੀ, ਉਹ ਤਾਂ ਇੰਨਾ ਹੰਬਲ ਆ, ਇੰਨਾ ਹੰਬਲ ਆ, ਈਵਨ ਕਿ ਜੇ ਅਸੀਂ ਉਹਨੂੰ ਕਹਿ ਦਈਏ ਕੁਛ ਵੀ, ਹਾਂ ਵੀ ਕਿੱਥੇ ਜਾਣਾ ਕਿੱਥੇ ਕਰਨਾ, ਉਹ ਤਾਂ ਈਵਨ ਕਿ ਉਹਨੂੰ ਸਿਕਿਉਰਿਟੀ ਵੀ ਦੀ ਜ਼ਰੂਰਤ ਨਹੀਂ ਹੁੰਦੀ, ਕਹਿੰਦਾ ਨਹੀਂ ਯਾਰ ਜੇ ਆਪ ਤੁਸੀਂ ਘਰੇ ਫੋਟੋ ਕਰਾਉਣ ਜਾਓਗੇ, ਉਹਨੇ ਇੱਦਾਂ ਕਹਿਣਾ ਨਹੀਂ ਨਹੀਂ ਮੈਨੂੰ ਦਿਓ ਫੋਨ, ਮੈਂ ਕਰਦਾ। ਸੋ ਬਹੁਤ ਘੈਂਟ ਬੰਦਾ ਹੈ।
ਤੇ ਜਦੋਂ ਤੁਹਾਡਾ ਰਿਸ਼ਤਾ ਸ਼ੁਰੂ ਹੋਇਆ ਸੀ ਉਸ ਟਾਈਮ ਕੀ ਕਰਦਾ ਪਿਆ ਸੀ ਜਾਂ ਇਹ ਟ੍ਰੇਨਿੰਗ ਲੈ ਰਿਹਾ ਸੀ ਉਸ ਟਾਈਮ, ਕਦੋਂ ਸਟਰਗਲ ਸੀਗਾ, ਇਹਦੇ ਬਾਰੇ ਕੀ ਕਹਿਣਾ?
ਸਰ ਪਹਿਲੀ ਗੱਲ ਤਾਂ ਜਦੋਂ ਮੈਂ ਅਤੇ ਕੋਮਲ ਮਿਲੇ ਸੀ, ਮੈਨੂੰ ਜ਼ੀਰੋ ਜ਼ੀਰੋ ਨੌਲੇਜ ਸੀ ਕ੍ਰਿਕਟ ਬਾਰੇ। ਐਂਡ ਕਹਿੰਦੇ ਉਸ ਬੰਦੇ ਦੇ ਬਾਰੇ ਜੋ ਮੈਂ ਸੁਣਦਾ ਸੀ ਕੋਮਲ ਦੇ ਮੂੰਹੋਂ, ਸਾਰਿਆਂ ਵੱਲੋਂ, ਕਿ ਹਾਂ ਵੀ ਕਿੰਨਾ ਉਹਦੇ 'ਚ ਜਜ਼ਬਾ ਕਿੱਦਾਂ। ਵੈਸੇ ਮੇਨ ਸਾਰਾ ਸਲਿਊਟ ਆ ਉਹਦੀ ਫੈਮਿਲੀ ਨੂੰ, ਉਹਦੇ ਪਾਪਾ ਨੂੰ ਅਤੇ ਯੁਵਰਾਜ ਸਿੰਘ ਨੂੰ, ਜਿਨ੍ਹਾਂ ਨੇ ਇੱਕ ਹੀਰਾ ਹੁੰਦਾ ਨਾ, ਹੀਰਾ ਕੱਢਿਆ। ਅਤੇ ਸਭ ਤੋਂ ਪਹਿਲਾਂ ਉਹਦੀ ਫੈਮਿਲੀ ਨੇ, ਉਹਨਾਂ ਨੇ ਆਪਣਾ ਸਾਰਾ ਕੁਛ ਭਾਜੀ ਕੁਰਬਾਨ ਕਰਕੇ, ਆਪਣਾ ਸਾਰਾ ਕੁਝ ਕੁਰਬਾਨ ਕਰਕੇ ਮੁੰਡੇ 'ਤੇ ਇਨਵੈਸਟ ਕਰਿਆ। ਸੋ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਹੀ is like ਅ ਸੱਚੀ super super duper hit right now.
ਲੱਗਦਾ ਜਿਸ ਤਰ੍ਹਾਂ ਨਾਲ ਹੁਣ ਜਿਹੜੀ ਕੋਮਲ ਤੁਹਾਡੀ ਹੋਣ ਵਾਲੀ ਪਤਨੀ ਆ, ਉਹ ਤੁਹਾਨੂੰ ਦੱਸਦੀ ਹੋਊਗੀ ਪਹਿਲਾਂ ਵੀ ਕਿਸ ਤਰ੍ਹਾਂ ਨਾਲ ਇਹ ਸਟਰਗਲ ਕਰਦਾ ਸੀ, ਵੀ ਤੁਹਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ ਜਦੋਂ ਲੱਗਦਾ ਸੀਗਾ ਵੀ ਇਹ ਕਿੱਧਰ ਨੂੰ ਜਾ ਰਿਹਾ, ਇਹ ਕੋਈ ਬਿਜ਼ਨਸ ਕਰੇ ਜਾਂ ਇਹ ਤੁਹਾਨੂੰ ਵੀ ਲੱਗਦਾ ਸੀ ਕੋਈ ਨਾ ਕੋਈ?
ਹਾਂਜੀ ਹਾਂਜੀ। ਨਹੀਂ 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 ਉਹਨਾਂ ਦੇ ਡੇ ਵਨ ਤੋਂ ਸਗੋਂ ਈਵਨ ਕਿ ਕੋਮਲਸ ਫਾਦਰ ਕਹਿੰਦੇ ਉਹ ਚਾਹੁੰਦੇ ਸੀ ਕਿ ਕੋਮਲ ਨੂੰ ਵੀ ਕ੍ਰਿਕਟਰ ਬਣਾਉਣਾ। She is doctor, ਅਤੇ ਉਹਨੂੰ ਵੀ ਸੀ, ਉਹਨਾਂ ਨੂੰ ਉਹ ਆਪ ਕ੍ਰਿਕਟਰ ਸੀਗੇ, ਮੇਰੇ ਫਾਦਰ ਇਨ ਲਾਅ ਨੇ, ਉਹ ਵੀ ਕ੍ਰਿਕਟਰ ਸੀਗੇ, ਉਹਨਾਂ ਨੇ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਿਆ ਆ, ਉਹ ਆਪ ਕ੍ਰਿਕਟਰ ਸੀ। ਸੋ ਉਹਨਾਂ ਨੂੰ ਆ ਸੀ। ਸੋ ਈਵਨ ਮੈਨੂੰ ਕੋਮਲ ਦੱਸਦੇ ਸੀ ਕਿ ਇਹਦੇ 'ਚ ਇੰਨਾ ਜਜ਼ਬਾ ਸੀ ਕਿ ਕ੍ਰਿਕਟ ਨੂੰ ਲੈ ਕੇ ਕਿ ਜਦੋਂ ਮੈਂ ਰਾਤੀ ਅਸੀਂ ਉੱਠ ਜਾਣਾ, ਜੇ ਇਹਨੇ ਉੱਠ ਜਾਣਾ, ਇਹਨੇ ਕਹਿਣਾ ਕਿ ਮੈਨੂੰ ਬਾਲ ਪਾਓ। ਪੰਜ ਸਾਲ ਦਾ ਹੁੰਦਾ ਸੀ ਜਦੋਂ ਅਭਿਸ਼ੇਕ, ਪੰਜ ਸਾਲ ਦਾ ਜਦੋਂ ਹੁੰਦਾ ਸੀ, ਉਹ ਕਹਿੰਦਾ ਮੈਨੂੰ ਬਾਲ ਪਾਓ ਕਿ ਹਾਂ ਵੀ ਮੈਨੂੰ ਮੈਨੂੰ ਬੋਲਿੰਗ ਕਰਾਓ, ਮੈਂ ਖੇਡਣਾ। ਉਦੋਂ ਦਾ ਇੱਥੇ ਨਾਲੇ ਉਸ ਤੋਂ ਬਾਅਦ ਜਦੋਂ ਇੱਕ ਹੁੰਦਾ ਨਾ ਜਵਾਕ ਨੂੰ ਕਹਿੰਦੇ ਦੇਖ ਕੇ ਦੇਖ ਕੇ, ਫਿਰ ਯੁਵਰਾਜ ਸਿੰਘ ਜੀ ਨੇ ਉਹਨਾਂ ਨੇ ਸਾਰਿਆਂ ਨੇ ਦੇਖਿਆ, one day you will be a legend. So ਉਹ ਗੱਲ ਸੱਚ ਹੈ ਭਾਜੀ।
ਤੇ ਇੱਕ ਲੱਗਦਾ ਹੈਗਾ, ਲਾਸਟ ਸਵਾਲ ਆ, ਵੀ ਜਿਵੇਂ ਹੁਣ ਅੱਜ ਵੀ ਅਭਿਸ਼ੇਕ ਉਰੇ ਨੇ, ਵੀ ਉਹਨੂੰ ਕਿੰਨਾ ਕੁ ਚਾਅ ਹੈਗਾ ਆਪਣੀ ਸਿਸਟਰ ਦੀ ਮੈਰਿਜ ਦਾ ਤੇ ਜੀਜੇ ਨਾਲ ਕਿੰਨਾ ਕੁ ਚਾਅ ਹੈਗਾ ਤੇ ਆਪਸ ਵਿੱਚ ਰਿਸ਼ਤਾ ਕਿਸ ਤਰ੍ਹਾਂ ਦਾ ਤੁਹਾਡਾ?
ਹਾਂਜੀ। ਨਹੀਂ ਨਹੀਂ, ਪਹਿਲੀ ਗੱਲ ਆ ਜੀਜਾ ਸਾਲੇ ਵਾਲਾ ਕੋਈ ਰਿਸ਼ਤਾ ਹੀ ਹੈ ਨਹੀਂ ਗਾ। ਸੋ ਸਾਰਿਆਂ ਨੇ ਦੇਖਿਆ ਹੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਕੋਈ ਬੌਂਡ ਇੱਦਾਂ ਦਾ ਹੈ ਕਿ ਹੁੰਦਾ ਨਾ ਬ੍ਰਦਰਸ ਬੌਂਡ ਹੈ, ਜਿੱਦਾਂ ਕਿ ਮੇਰਾ ਉਹਦਾ ਭਰਾਵਾਂ ਵਰਗਾ ਪਿਆਰ ਆ। ਸੋ ਹੋ ਗਿਆ ਬਹੁਤ ਟਾਈਮ ਅਤੇ ਸਾਡਾ ਪਿਆਰ ਹੀ ਇੱਦਾਂ ਦਾ। ਰਹੀ ਗੱਲ ਕਿ ਜਿੱਦਾਂ ਇੱਦਾਂ ਉਹਨੂੰ ਖੁਸ਼ੀ ਆ ਜਿੱਦਾਂ ਆ ਕੋ ਤਾਂ ਉਹ ਆਪ ਇੱਕ ਕੋਮਲ ਨੂੰ ਲੱਕੀ ਚਾਮ ਮੰਨਦਾ, ਜਿਵੇਂ ਕੋਮਲ ਕਦੇ ਆਉਂਦੀ ਆ ਕਿਤੇ ਮੈਚ ਦੇਖਣ, ਸੋ ਇਹ ਸੋ ਆਈ ਵਿਸ਼ ਕਿ ਉਹ ਹਮੇਸ਼ਾ ਜਾਵੇ, ਹਮੇਸ਼ਾ ਉਹਦੇ ਮੈਚ ਦੇਖੇ। ਸੋ ਇੱਕ ਸਪੋਰਟ ਹੁੰਦਾ ਨਾ ਇੱਕ, ਜਦੋਂ ਬੰਦਾ ਮੈਚ ਦੇਖਦਾ, ਕੁਛ ਕਰਦਾ, ਜਦੋਂ ਉਹ ਆਪ ਉੱਥੇ ਹੁੰਦੀ ਆ, ਜਦੋਂ ਦੇਖਦੇ ਆ ਨਾ ਸਾਰਾ ਕੁਛ, ਭਾਈ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ।